ਸਾਡੇ ਵੱਲੋਂ ਭਾਵੇਂ ਲਗਾਤਾਰ ਸ਼ਹੀਦੀ ਜੋੜ ਮੇਲੇ ਮਨਾਏ ਜਾ ਰਹੇ ਹਨ ਅਤੇ ਨਾਲ ਨਾਲ ਉਹਨਾਂ ਦੇ ਯਾਦ ਦੇ ਵਿੱਚ ਲੰਗਰ ਵੀ ਲਗਾਏ ਜਾ ਰਹੇ ਹਨ, ਲੇਕਿਨ ਬਠਿੰਡਾ ਦੇ ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਵੱਲ ਕਿਸੇ ਦੀ ਵੀ ਨਹੀਂ ਗਿਆ ਅੱਜ ਤੱਕ ਧਿਆਨ। ਇੱਕ ਨੌਜਵਾਨ ਜੋ ਪਿੰਡਾਂ ਦੇ ਨੌਜਵਾਨ ਆਏ ਅਤੇ ਅੱਜ ਇਹਨਾਂ ਵੱਲੋਂ ਕੀਤੀ ਗਈ ਇਸ ਚੌਂਕ ਦੀ ਸਫਾਈ। ਦੱਸ ਦਈਏ ਕਿ ਬਠਿੰਡਾ ਦੇ ਅਜੀਤ ਰੋਡ ਦੇ ਨੇੜੇ ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਇੱਕ ਬਣਿਆ ਹੋਇਆ ਹੈ, ਜਿਸ ਦੇ ਵਿੱਚ ਇੱਕ ਉਹਨਾਂ ਦਾ ਸਟੈਚੂ ਵੀ ਲੱਗਿਆ ਹੋਇਆ ਹੈ, ਜਿਸ ਨੂੰ ਲੈ ਕੇ ਇੱਥੇ ਸਫਾਈ ਦਾ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਭਾਵੇਂ ਲਗਾਤਾਰ ਹਰ ਰੋਜ਼ ਸਾਡੇ ਵੱਲੋਂ ਉਹਨਾਂ ਦੇ ਨਾਮ 'ਤੇ ਲੰਗਰ ਵੀ ਲਗਾਏ ਜਾ ਰਹੇ ਹਨ ਅਤੇ ਉਸ ਦੇ ਨਾਲ ਨਾਲ ਸ਼ਹੀਦੀ ਜੋੜ ਮੇਲੇ ਮਨਾਏ ਜਾ ਰਹੇ ਹਨ। ਸਾਡੇ ਵੱਲੋਂ ਉਹਨਾਂ ਦੇ ਨਾਮ ਦੇ ਉੱਤੇ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਕਾਰੋਬਾਰ ਕੀਤੇ ਜਾ ਰਹੇ ਹਨ, ਪਰ ਅਸੀਂ ਉਹਨਾਂ ਨੂੰ ਕਿੰਨਾ ਕੁ ਯਾਦ ਕਰਦੇ ਹਾਂ, ਇਸ ਦੀ ਅੱਜ ਤਾਜ਼ਾ ਮਿਸਾਲ ਬਠਿੰਡਾ ਦੇ ਅੰਦਰ ਦੇਖਣ ਨੂੰ ਮਿਲੀ, ਜਿੱਥੇ ਬਠਿੰਡਾ ਦੇ ਅੰਦਰ ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਜੋ ਬਣਿਆ ਹੋਇਆ, ਉਸ ਦੀ ਕਿਸੇ ਤਰ੍ਹਾਂ ਦੀ ਕੋਈ ਸਫਾਈ ਨਹੀਂ ਸੀ, ਜਿਸ ਨੂੰ ਲੈ ਕੇ ਪਿੰਡ ਗੋਬਿੰਦਪੁਰਾ ਦੇ ਕੁਝ ਨੌਜਵਾਨ ਪਹੁੰਚੇ ਅਤੇ ਉਹਨਾਂ ਇਹ ਵੀ ਕਿਹਾ ਕਿ ਭਾਵੇਂ ਅਸੀਂ ਜਿੰਨੇ ਮਰਜ਼ੀ ਸ਼ਹੀਦੀ ਜੋੜ ਮੇਲੇ ਲਗਾ ਲਈਏ, ਲੇਕਿਨ ਸਾਨੂੰ ਇੱਥੇ ਜੋ ਸਾਡੇ ਨੇੜੇ ਸਭ ਕੁਛ ਹੈ, ਅਸੀਂ ਉਹਨਾਂ ਨੂੰ ਜਿੰਨਾ ਚਿਰ ਯਾਦ ਨਹੀਂ ਕਰਦੇ, ਉਨਾ ਚਿਰ ਅਸੀਂ ਬਿਲਕੁਲ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਬਿਲਕੁਲ ਆਜ਼ਾਦ ਹੋ ਚੁੱਕੇ ਹਾਂ। ਦੇਖ ਲਓ ਤਸਵੀਰਾਂ ਬਠਿੰਡਾ ਦੇ ਪਿੰਡ ਇਹ ਗੋਬਿੰਦਪੁਰਾ ਦੇ ਨੌਜਵਾਨ ਨੇ, ਜੋ ਭਾਵੇਂ ਇਹਨਾਂ ਦੇ ਸਿਰ 'ਤੇ ਉੱਤੇ ਦਸਤਾਰਾਂ ਤਾਂ ਨਹੀਂ ਇਹਨਾਂ ਦੇ ਹਨ, ਇਹਨਾਂ ਦੇ ਛੋਟੇ ਛੋਟੇ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦੇ ਸਿਰ ਦੇ ਉੱਤੇ ਪਰਨੇ ਬੰਨੇ ਹੋਏ ਹਨ, ਲੇਕਿਨ ਜਿਹੜੇ ਸਾਡੇ ਹਰ ਰੋਜ਼ ਗੁਰਦੁਆਰੇ ਜਾਣ ਵਾਲੇ ਲੋਕ ਹਨ, ਜਿਹੜੇ ਲੋਕ ਜ਼ਿਆਦਾਤਰ ਇਹਨਾਂ ਨੂੰ ਇਸ ਤਰ੍ਹਾਂ ਹੀ ਮੰਨਦੇ ਹਨ, ਸ਼ਹੀਦੀ ਜੋੜ ਮੇਲੇ ਮਨਾ ਰਹੇ ਹਨ, ਲੇਕਿਨ ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਜ਼ਰੂਰ ਸਵਾਲ ਖੜ੍ਹਾ ਹੁੰਦਾ ਹੈ ਕਿ ਅਸੀਂ ਆਪਣੇ ਘਰਾਂ ਦੇ ਅੰਦਰ ਇਸ ਤਰ੍ਹਾਂ ਦੇ ਜੋ ਜੋੜ ਮੇਲੇ ਜਾਂ ਬਾਹਰ ਅਸੀਂ ਜਾ ਕੇ ਜੋੜ ਮੇਲੇ ਮਨਾ ਰਹੇ ਹਾਂ, ਲੇਕਿਨ ਸਾਡੇ ਜਿਹੜੇ ਆਪਦੇ ਸ਼ਹਿਰ ਦੇ ਅੰਦਰ ਇਸ ਤਰ੍ਹਾਂ ਦੇ ਉਹਨਾਂ ਦੇ ਸਟੈਚੂ ਲੱਗੇ ਹੋਏ ਨੇ ਸ਼ਹੀਦਾਂ ਦੇ, ਅਤੇ ਉਹਨਾਂ ਨੂੰ ਅਸੀਂ ਬਿਲਕੁਲ ਹੀ ਵੀ ਆਪਣਾ ਯਾਦ ਨਹੀਂ ਕਰ ਰਹੇ।
ਬਾਈ ਜੀ, ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ ਨਾਈ।
ਕਿੱਥੋਂ ਆਏ ਹੋ?
ਗੋਬਿੰਦਪੁਰਾ ਪਿੰਡ ਹੈ ਜੀ।
ਇੱਕ ਸਾਫ ਸਫਾਈ ਕਰ ਰਹੇ ਹੋ ਤੁਸੀਂ ਬਾਬਾ ਜੀ ਦੇ ਬੋਰਡ ਦੀ?
ਹਾਂਜੀ।
ਕਿਵੇਂ ਆਏ ਹੋ, ਕਿਵੇਂ ਪਤਾ ਲੱਗਿਆ ਵੀ ਇਹਨੂੰ ਧੋਣਾ ਚਾਹੀਦਾ ਜਾਂ?
ਇਹ ਤਾਂ ਜੀ ਇੱਕ ਅਸੀਂ ਵੀਡੀਓ ਵੇਖੀ ਸੀ, ਫੇਸਬੁੱਕ ਚੈਨਲ ਤੇ ਆਈ ਪਈ ਸੀਗੀ। ਹਾਂ, ਕੀ ਹਾਲ ਸ਼ਹਿਰ ਦਾ, ਉਹ ਚੈਨਲ ਤੇ ਵੀਡੀਓ ਆਈ ਵੀ ਸੀਗੀ ਤੇ ਉਹ ਵੀਡੀਓ ਵੇਖ ਕੇ ਬਸ ਮੰਨ ਲਓ ਵੀ ਅਸੀਂ ਪਹਿਲਾਂ ਤਾਂ ਸਰਹੰਦ ਗਏ ਵੇ ਸੀਗੇ ਜੀ। ਤੇ ਫਿਰ ਫੋਨ ਕਰਤਾ ਸਾਨੂੰ ਚਾਚਾ ਜੀ ਨੇ, ਕਹਿੰਦੇ ਵੀ ਆਪਾਂ ਉਹ ਕਰਨਾਗਾ, ਗੇਟ ਸਾਫ਼ ਕਰਨਾਗਾ, ਤਾਂ ਵੀ ਬੁੱਤ ਸਾਫ਼ ਕਰਨਾਗਾ। ਹਾਂਜੀ, ਤੇ ਫਿਰ ਅਸੀਂ ਉੱਥੋਂ ਆ ਕੇ ਆ ਕੇ ਕੱਲ ਆਏ ਸੀਗੇ ਜੀ, ਅੱਜ ਅਸੀਂ ਇੱਧਰੋਂ ਆ ਆ ਗਏ।
ਜਿਵੇਂ ਕਾਫੀ ਦੇਰ ਦਾ ਗੰਦਾ ਪਿਆ ਸੀ, ਲੱਗਦਾ ਵੀ ਪ੍ਰਸ਼ਾਸਨ ਨੂੰ ਜਾਂ ਇੱਥੋਂ ਦੇ ਲੋਕਲ ਲੋਕਾਂ
ਹਾਂਜੀ ਹਾਂਜੀ ਨਗਰ ਨਿਗਮ ਨੂੰ ਚਾਹੀਦਾ ਜਾਂ ਸ਼ਾਇਦ ਇੱਥੋਂ ਜਿਹੜੇ ਮੰਨ ਲਓ ਵੀ ਲੋਕ ਹੈਗੇ ਇੱਥੋਂ, ਉਹਨਾਂ ਨੂੰ ਚਾਹੀਦਾ ਹੈ ਨਾ। ਹਾਂ, ਜਿਨ੍ਹਾਂ ਨੇ ਮੰਨ ਲਓ ਵੀ ਲੰਘਦੇ ਆ ਉਹਨਾਂ ਨੂੰ ਚਾਹੀਦਾ। ਬਾਕੀ ਸਰ ਇੱਕ ਗੱਲ ਹੋਰ ਆ ਜੀ, ਕੋਈ ਬੰਦਾ ਮੰਨ ਲਓ ਵੀ ਹਰ ਇੱਕ ਬੰਦਾ ਘੋੜਾ ਚੌਂਕ ਘੋੜਾ ਚੌਂਕ ਕਹਿੰਦਾ ਨੇ, ਤੇ ਇਹਦੇ ਉੱਤੇ ਜਿਹੜੇ ਬਾਬਾ ਜੀ ਬੈਠੇ ਉਹਨਾਂ ਬਾਰੇ ਕੋਈ ਜਾਣਦਾ ਨਹੀਂ ਹਨਾ। ਉਹ ਵੀ ਆਪਾਂ ਸਪੈਸ਼ਲ ਬੋਰਡ ਬਣਵਾ ਲਏ ਜੀ, ਤੇ ਬਾਬਾ ਅਜੀਤ ਸਿੰਘ ਮੰਨ ਲਓ ਵੀ ਜਿਵੇਂ ਉਧਰ ਵੀ ਜੀਤ ਰੋਡ ਲਿਖਿਆ ਹੋਇਆ ਜੀ ਹਾਂਜੀ, ਤੇ ਉਹਦੇ ਬਾਰੇ ਵੀ ਆਪਾਂ ਮੰਨ ਲਓ ਵੀ ਸਾਰਾ ਉਹ ਕਰੇ।
ਸਾਹਮਣੇ ਦੇਖ।
ਹਾਂਜੀ ਬਾਈ, ਕੀ ਨਾਮ ਹੈ ਜੀ?
ਮਹਿੰਗਾ ਸਿੰਘ ਜੀ।
ਤੇ ਕਿੱਥੋਂ ਤੁਸੀਂ?
ਗੋਬਿੰਦਪੁਰ ਤੋਂ ਜੀ।
ਇਹ ਅੱਜ ਤੁਸੀਂ ਬਾਬਾ ਜੀ ਦੇ ਬੋਰਡ ਦੀ ਸਾਫ਼ ਸਫਾਈ ਕਰ ਰਹੇ ਹੋ, ਮੂਰਤੀ ਦੀ, ਸਟੈਚੂ ਦੀ, ਕਿਵੇਂ ਪਤਾ ਲੱਗਾ ਤੇ ਕਿਵੇਂ ਦੇਖਦੇ ਹੋ?
ਅਸੀਂ ਤਾਂ ਜੀ ਵੀਡੀਓ ਦੇਖੀ ਸੀ, ਖਬਰ ਲੱਗੀ ਵੀ ਸੀ। ਅਸੀਂ ਉਹ ਖਬਰ ਨੂੰ ਦੇਖ ਕੇ ਤੇ ਅਸੀਂ ਆਏ। ਦੇਖ ਕੇ ਪਹਿਲਾਂ ਮੋਟਰਸਾਈਕਲ ਤੇ ਆ ਕੇ ਦੇਖ ਕੇ ਗਏ, ਫਿਰ ਅਸੀਂ ਟਰੈਕਟਰ ਲੈ ਕੇ ਆਏ, ਪਾਣੀ ਦਾ ਪ੍ਰਬੰਧ ਕਰਿਆ, ਫਿਰ ਅਸੀਂ ਇਹਦੀ ਸਾਫ ਸਫਾਈ ਕਰਨ ਵਾਸਤੇ ਆਏ ਹਾਂ। ਤੇ ਹੁਣ ਅਸੀਂ ਚਾਰ ਪਲੇਟਾਂ ਬਣਾ ਕੇ ਲਿਆਂਦੀਆਂ। ਇਹਦਾ ਸ਼ਹੀਦ ਬਾਬਾ ਚੌਂਕ, ਅਜੀਤ ਸਿੰਘ ਚੌਂਕ ਵੀ ਇਹਦੇ ਨਾਂ ਤੇ ਜਾਣਿਆ ਜਾਵੇ। ਬਾਬਾ ਹਰੇਕ ਕੋਈ ਕਹਿੰਦਾ ਵੀ ਘੋੜਾ ਚੌਂਕ, ਘੋੜਾ ਚੌਂਕ, ਇਹ ਕੋਈ ਨਹੀਂ ਜਾਣਦਾ ਵੀ ਬਾਬਾ ਅਜੀਤ ਸਿੰਘ, ਸ਼ਹੀਦ ਬਾਬਾ ਅਜੀਤ ਸਿੰਘ ਚੌਂਕ।
ਲੱਗਦਾ ਵੀ ਕੀ ਕਮੀ ਹੈ, ਇਹ ਕਿਉਂ ਨਹੀਂ ਲਾਇਆ ਪ੍ਰਸ਼ਾਸਨ ਨੂੰ, ਕਿਵੇਂ ਦੇਖਦੇ?
ਇਹ ਬਾਈ ਪ੍ਰਸ਼ਾਸਨ ਕੋਈ ਦੇਖ ਹੀ ਨਹੀਂ ਰਿਹਾ ਇਸ ਨੂੰ। ਇੱਥੋਂ ਦੇ ਐਮਸੀ ਵਗੈਰਾ ਨੂੰ ਚਾਹੀਦਾ ਵੀ ਆਪਾਂ ਆਹ ਸ਼ਹੀਦਾਂ ਦੇ ਦਿਨ ਚੱਲਦੇ ਆ ਵੀ ਆਪਾਂ ਸਾਫ ਸਫਾਈ ਕਰਾਂਗੇ।
ਜਿਹੜੇ ਲੋਕਲ ਲੋਕ ਆ, ਤੁਸੀਂ ਪ੍ਰਸ਼ਾਸਨ ਤੋਂ, ਐਮਸੀ ਤੋਂ ਇਲਾਵਾ ਤੁਸੀਂ ਵੀ ਪਿੰਡੋਂ ਚੱਲ ਕੇ ਆ, ਇੱਥੇ ਵੀ ਬਹੁਤ ਲੋਕ ਬੈਠੇ ਆ, ਲੱਗਦਾ ਵੀ ਉਹਨਾਂ ਨੂੰ ਵੀ ਸਾਫ਼ ਸਫਾਈ ਰੱਖਣੀ ਚਾਹੀਦੀ?
ਜ਼ਰੂਰੀ ਹੈ ਜੀ, ਇਹ ਗੱਲਾਂ ਬਹੁਤ ਜ਼ਰੂਰੀ ਆ ਸਾਫ ਸਫਾਈ। ਆਪਾਂ ਸ਼ਹੀਦਾਂ ਦੇ ਦਿਨਾਂ ਨੂੰ ਆਹ ਦਸ ਦਿਨ ਵੀ ਆਪਾਂ ਸਾਫ ਸਫਾਈ ਨਹੀਂ ਕਰ ਸਕਦੇ ਇਹਨਾਂ ਦੀ। ਸਾਲ ਭਰ ਆਪਾਂ ਨੂੰ ਇਹਨਾਂ ਨੇ ਏਡੀਆਂ ਕੁਰਬਾਨੀਆਂ ਦੇ ਕੇ ਆਪਾਂ ਨੂੰ ਦਸਤਾਰਾਂ ਸਜਾਉਣ ਵਾਲੇ ਕਰਿਆ, ਤੇ ਆਪਾਂ ਇਹ ਕੰਮ ਜ਼ਰੂਰੀ ਆਪਣੇ ਵਾਸਤੇ ਜ਼ਰੂਰੀ ਬਣਦਾ, ਇਹ ਲੋਕਾਂ ਵਾਸਤੇ ਜ਼ਰੂਰੀ ਬਣਦਾ ਵੀ ਕਰ ਗਏ।
ਇੱਥੇ ਲੋਕਲ ਜਿਹੜੇ ਲੋਕ ਬੈਠੇ ਨੇ, ਜਿਹੜੇ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਅੱਜ ਦੇ ਦਿਨਾਂ 'ਚ ਪਾਠ ਪੂਜਾ ਵੀ ਕਰਦੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਜੇ ਜੇ ਉਹਨਾਂ ਵਾਸਤੇ ਜ਼ਰੂਰੀ ਹੈ ਜੀ ਇਹ ਗੱਲਾਂ ਵੀ ਜੇ ਜੇ- ਜਿਹੜਾ ਬੰਦਾ ਗੁਰਦੁਆਰੇ ਜਾਂਦਾ, ਇੰਨੀ ਸਿੱਖਿਆ ਨਹੀਂ ਲੈ ਕੇ ਆਉਂਦਾ, ਤਾਂ ਉਹ ਗੁਰਦੁਆਰੇ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ।